ਮੈਂ ਇੰਦੂ ਰਾਣਾ, ਜ਼ਿਲ੍ਹਾ ਪ੍ਰਧਾਨ ਡੈਮੋਕ੍ਰੈਟਿਕ ਆਸ਼ਾ ਵਰਕਰ ਤੇ ਫੈਸਿਲਿਟੇਟਰ, ਜ਼ਿਲ੍ਹਾ ਹੁਸ਼ਿਆਰਪੁਰ। ਸਾਥੀਓ, ਮੈਂ ਅੱਜ ਅਸੀਂ ਇਸ ਮਕਸਦ ਨਾਲ ਇਕੱਠੇ ਹੋਏ ਹਾਂ ਕਿ ਅਸੀਂ ਅਠਵੰਜਾ ਸਾਲ ਤੇ ਜਿਹੜੀਆਂ ਸਾਡੀਆਂ ਭੈਣਾਂ ਨੂੰ ਬਿਨਾਂ ਕਿਸੇ ਕਾਰਨ, ਬਿਨਾਂ ਕੁਛ ਮਾਨ ਭੱਤੇ ਤੋਂ ਦਿੱਤੇ ਬਿਨਾਂ ਉਹਨਾਂ ਨੂੰ ਘਰੋਂ ਖਾਲੀ ਹੱਥੀਂ ਤੋਰਿਆ ਜਾ ਰਿਹਾ। ਇਸ ਮਕਸਦ ਨਾਲ ਅਸੀਂ ਇਕੱਠੇ ਹੋਏ ਹਾਂ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਤੇ ਦੂਸਰੀ ਗੱਲ ਸਰ ਇਹ ਹੈ ਕਿ ਜੇ ਜਿੱਦਾਂ ਵੀ ਸਾਡੀਆਂ ਭੈਣਾਂ ਕੰਮ ਕਰਦੀਆਂ, ਉਹਨਾਂ ਦੇ ਸਾਢੇ ਛੇ ਸੌ ਰੁਪਏ ਇਨਸੈਂਟਿਵ ਹੈ, ਬਿਨਾਂ ਕਿਤੇ ਦੱਸੇ ਕਾਰਨ ਕੱਟੇ ਜਾ ਰਹੇ ਨੇ। ਇਨਸੈਂਟਿਵਾਂ 'ਚ ਵਾਧਾ ਕਰਨ ਦੀ ਬਜਾਏ ਉਹਨਾਂ ਦੇ ਇਨਸੈਂਟਿਵ ਹਰ ਮਹੀਨੇ ਕੁਛ ਕੁਛ ਨਾ ਕੁਛ ਬਹਾਨਾ ਪਾ ਕੇ ਹਰ ਮਹੀਨੇ ਇਨਸੈਂਟਿਵ 'ਚ ਕਟੌਤੀ ਕੀਤੀ ਜਾ ਰਹੀ ਆ। ਅਸੀਂ ਉਹਦੇ ਸੰਬੰਧ ਵਿੱਚ ਵੀ ਇੱਥੇ ਅੱਜ ਮੁਕੇਰੀਆਂ ਰੋਸ ਪ੍ਰਦਰਸ਼ਨ ਕਰਨ ਆਏ ਆ। ਸਰ, ਅਸੀਂ ਇਹ ਚਾਹੁੰਦੇ ਆ ਕਿ ਸਰਕਾਰ ਨੂੰ ਚਾਹੀਦਾ ਸੀ ਕਿ ਸਰਕਾਰ ਬਣਨ ਤੋਂ ਪਹਿਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਸਾਡੀ ਸਰਕਾਰ ਬਣਨ ਤੋਂ ਬਾਅਦ ਆਸ਼ਾ ਵਰਕਰ ਨੂੰ ਛੇ ਹਜ਼ਾਰ ਰੁਪਇਆ ਸੈਲਰੀ ਦਿੱਤੀ ਜਾਊਗੀ। ਉਹਨਾਂ ਨੇ ਛੇ ਹਜ਼ਾਰ ਜਿਹੜੀ ਇਨਸੈਂਟਿਵ ਜਿਹੜੇ ਦੁੱਗਣੇ ਕੀਤੇ ਜਾਣਗੇ, ਬਟ ਉਹਨਾਂ ਨੇ ਇਨਸੈਂਟਿਵ ਸਾਡੇ ਦੁੱਗਣੇ ਤੇ ਕੀ ਕਰਨੇ, ਪੱਚੀ ਸੌ ਰੁਪਇਆ ਸਾਡਾ ਉਹ ਕੱਟ ਲਿਆ, ਸਾਢੇ ਛੇ ਸੌ ਰੁਪਇਆ ਸਾਡੇ ਇਨਸੈਂਟਿਵਾਂ ਦੀ ਕਟੌਤੀ ਕਰ ਲਈ ਔਰ ਸਾਡੀਆਂ ਆਸ਼ਾ ਭੈਣਾਂ ਨੂੰ ਬਿਨਾਂ ਨੋਟਿਸ ਦਿੱਤੇ ਅਠਵੰਜਾ ਸਾਲ ਤੇ ਖਾਲੀ ਹੱਥੀਂ ਘਰਾਂ ਨੂੰ ਤੋਰ ਦਿੱਤਾ।
ਹਾਂਜੀ, ਮੈਂ ਦਵਿੰਦਰਜੀਤ ਕੌਰ, ਇਹ ਪੀਐਸਸੀ ਮੰਡ ਪੰਧੇਰ ਤੋਂ। ਅਮ, ਮੈਂ ਆਸ਼ਾ ਵਰਕਰ ਹਾਂ ਤੇ ਜਿਹੜੇ ਹੈਗੇ ਆ ਗਵਰਨਮੈਂਟ ਸਾਡੇ ਨਾਲ ਬੇਅਨਿਆਂ ਇਨਸਾਫੀ ਕਰ ਰਹੀ ਆ, ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ।